ਪਹਿਲ ਪ੍ਰੋਜੈਕਟ ਤਹਿਤ ਮਸੀਤਾ ਵਿਖੇ ਹੋਜ਼ਰੀ ਸੈਂਟਰ ਦਾ ਡੀਸੀ ਕਪੂਰਥਲਾ ਨੇ ਕੀਤਾ ਉਦਘਾਟਨ। ਸਾਲ 25-26 ਦੌਰਾਨ 25,000 ਸਕੂਲੀ ਵਿਦਿਆਰਥੀਆਂ ਲਈ ਵਰਦੀਆਂ ਤਿਆਰ ਕਰਨਗੀਆਂ ਔਰਤਾਂ। ਪੇਂਡੂ ਔਰਤਾਂ ਨੂੰ ਸਵੈ ਰੁਜ਼ਗਾਰ ਪ੍ਰਦਾਨ ਕਰਨ ਵਿੱਚ ਮੀਲ ਪੱਥਰ ਸਾਬਿਤ ਹੋਵੇਗਾ ਸੈਂਟਰ, ਡਿਪਟੀ ਕਮਿਸ਼ਨਰ। ਪੰਜਾਬ ਸਰਕਾਰ ਵੱਲੋਂ ਪਹਿਲ ਪ੍ਰੋਜੈਕਟ ਤਹਿਤ ਪੇਂਡੂ ਮਹਿਲਾਵਾਂ ਨੂੰ ਸਵੈ ਰੁਜ਼ਗਾਰ ਦੇ ਕਾਬਿਲ ਬਣਾਉਣ ਦੇ ਮਕਸਦ ਨਾਲ ਮਸੀਤਾ ਵਿਖੇ ਹੋਜ਼ਰੀ ਸੈਂਟਰ ਦੀ ਸ਼ੁਰੂਆਤ ਕੀਤੀ ਗਈ। ਡਿਪਟੀ ਕਮਿਸ਼ਨਰ ਸ਼੍ਰੀ ਅਮਿਤ ਕੁਮਾਰ ਪੰਚਾਲ ਵੱਲੋਂ ਅੱਜ ਇਸ ਸੈਂਟਰ ਦਾ ਉਦਘਾਟਨ ਕੀਤਾ ਗਿਆ। ਉਨ੍ਹਾਂ ਇਸ ਸੈਂਟਰ ਨੂੰ ਪੇਂਡੂ ਖੇਤਰ ਦੀਆਂ ਔਰਤਾਂ ਨੂੰ ਸਵੈ ਰੁਜ਼ਗਾਰ ਪ੍ਰਦਾਨ ਕਰਨ ਤੇ ਵਿੱਤੀ ਤੌਰ ਤੇ ਸਮਰੱਥ ਬਣਾਉਣ ਵੱਲ ਵੱਡਾ ਕਦਮ ਕਰਾਰ ਦਿੰਦਿਆਂ ਕਿਹਾ ਕਿ ਮਸੀਤਾ ਪਿੰਡ ਵਿੱਚ ਹੋਜ਼ਰੀ ਸੈਂਟਰ ਦੀ ਸ਼ੁਰੂਆਤ ਦਿਹਾਤੀ ਖੇਤਰ ਦੀਆਂ ਔਰਤਾਂ ਲਈ ਰਾਹ ਦਸੇਰਾ ਸਾਬਿਤ ਹੋਵੇਗਾ। ਉਨ੍ਹਾਂ ਦੱਸਿਆ ਕਿ ਪਹਿਲ ਪ੍ਰੋਜੈਕਟ ਅਧੀਨ ਆਜੀਵਿਕਾ ਮਿਸ਼ਨ ਦੇ ਸੈਲਫ ਹੈਲਪ ਗਰੁੱਪਾਂ ਦੀਆਂ ਔਰਤਾਂ ਵੱਲੋਂ ਸਕੂਲੀ ਬੱਚਿਆਂ ਦੀਆਂ ਵਰਦੀਆਂ ਤਿਆਰ ਕੀਤੀਆਂ ਜਾਂਦੀਆਂ ਹਨ ਤੇ ਪਿਛਲੇ ਸਾਲ ਜ਼ਿਲ੍ਹਾ ਕਪੂਰਥਲਾ ਨੂੰ ਕੁੱਲ 10,000 ਸਕੂਲੀ ਬੱਚਿਆਂ ਦੀਆਂ ਵਰਦੀਆਂ ਬਣਾਉਣ ਦਾ ਟੀਚਾ ਪ੍ਰਾਪਤ ਹੋਇਆ ਸੀ, ਜੋ ਕਿ ਬਾਬਾ ਦੀਪ ਸਿੰਘ ਕਲਸਟਰ ਲੈਵਲ ਫੈਡਰੇਸ਼ਨ ਪਿੰਡ ਸਿੱਧਵਾਂ ਦੋਨਾ ਬਲਾਕ ਕਪੂਰਥਲਾ ਵੱਲੋਂ ਪੂਰਾ ਕੀਤਾ ਗਿਆ ਸੀ। ਸਾਲ 2025-26 ਲਈ ਜ਼ਿਲ੍ਹਾ ਕਪੂਰਥਲਾ ਨੂੰ ਕੁੱਲ 25,000 ਸਕੂਲੀ ਬੱਚਿਆਂ ਦੀਆਂ ਵਰਦੀਆਂ ਬਣਾਉਣ ਦਾ ਟੀਚਾ ਪ੍ਰਾਪਤ ਹੋਇਆ ਹੈ, ਜਿਸ ਨੂੰ ਮੁੱਖ ਰੱਖਦੇ ਹੋਏ ਬਲਾਕ ਸੁਲਤਾਨਪੁਰ ਲੋਧੀ ਦੇ ਪਿੰਡ ਮਸੀਤਾ ਵਿਖੇ ਗੁਰੂ ਨਾਨਕ 1313 ਕਲਸਟਰ ਲੈਵਲ ਫੈਡਰੇਸ਼ਨ ਅਧੀਨ ਇੱਕ ਪਹਿਲ ਹੋਜ਼ਰੀ ਸੈਂਟਰ ਸਥਾਪਿਤ ਕੀਤਾ ਗਿਆ ਹੈ। ਸ਼੍ਰੀ ਪੰਚਾਲ ਨੇ ਦੱਸਿਆ ਕਿ ਇਹ ਦੋਵੇਂ ਪਹਿਲ ਹੋਜ਼ਰੀ ਸੈਂਟਰ ਆਜੀਵਿਕਾ ਮਿਸ਼ਨ ਦੀਆਂ ਔਰਤਾਂ ਵੱਲੋਂ ਚਲਾਏ ਜਾ ਰਹੇ ਹਨ, ਜਿਨ੍ਹਾਂ ਵਿੱਚ ਸਕੂਲੀ ਬੱਚਿਆਂ ਦੀਆਂ ਵਰਦੀਆਂ ਤਿਆਰ ਕੀਤੀਆਂ ਜਾਂਦੀਆਂ ਹਨ। ਉਨ੍ਹਾਂ ਪੇਂਡੂ ਖੇਤਰ ਦੀਆਂ ਔਰਤਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਸਵੈ ਸਹਾਇਤਾ ਗਰੁੱਪਾਂ ਰਾਹੀਂ ਜੁੜ ਕੇ ਸਵੈ ਰੁਜ਼ਗਾਰ ਸਥਾਪਿਤ ਕਰਨ ਦਾ ਸੱਦਾ ਦਿੰਦਿਆਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਜਿਹੇ ਗਰੁੱਪਾਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਸ਼੍ਰੀ ਪੰਚਾਲ ਵੱਲੋਂ ਇਸ ਮੌਕੇ ਆਜੀਵਿਕਾ ਮਿਸ਼ਨ ਨਾਲ ਜੁੜੀਆਂ ਔਰਤਾਂ ਨਾਲ ਗੱਲਬਾਤ ਕਰਕੇ ਉਨ੍ਹਾਂ ਨੂੰ ਦਰਪੇਸ਼ ਮੁਸ਼ਕਿਲਾਂ ਨੂੰ ਜਾਣਿਆ ਤੇ ਉਨ੍ਹਾਂ ਵੱਲੋਂ ਸਾਂਝੇ ਕੀਤੇ ਤਜਰਬੇ ਦੇ ਆਧਾਰ ਤੇ ਭਵਿੱਖੀ ਨੀਤੀ ਨਿਰਮਾਣ ਦੇ ਨਿਰਦੇਸ਼ ਦਿੱਤੇ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਅਸੀਂ ਪਹਿਲ ਪ੍ਰੋਜੈਕਟ ਦੇ ਜ਼ਰੀਏ ਕੰਮ ਦਿੱਤਾ ਹੈ। ਸੋ ਚੱਲੇਗਾ ਔਰ ਮੇਰੇ ਵੱਲੋਂ ਬਹੁਤ ਹੀ ਜ਼ਿਆਦਾ ਧੰਨਵਾਦ ਕਿ ਮੁੱਖ ਮਹਿਮਾਨ ਆਪਣੇ ਕੀਮਤੀ ਸ਼ਡਿਊਲ ਚੋਂ ਟਾਈਮ ਐਕਸਪੀਰੀਅੰਸ ਹੈ ਉਹ ਆਪਣੇ ਸਾਨੂੰ ਤੁਹਾਡੇ ਨਾਲ ਐਕਸਪੀਰੀਅੰਸ ਸਾਂਝਾ ਕਰਨਗੇ। ਧੰਨਵਾਦ।
ਵਰਦੀ ਜੋ ਬੱਚਿਆਂ ਦੇ ਸਕੂਲ ਦੀ ਵਰਦੀਆਂ ਹੁੰਦੀ ਹੈ, ਉਹ ਇਸ ਸਕਿੱਲ ਸੈਂਟਰਾਂ ਰਾਹੀਂ ਸਟਿਚ ਕਰਕੇ ਅਸੀਂ ਮੁਹੱਈਆ ਕਰਾਵਾਂਗੇ।
मामले में सुनहरा अवसर प्राप्त हुआ है। पहल प्रोजेक्ट। हूँ। मेरा नाम नविका पटियाला है। मैं ब्लॉक सुल्तानपुर लोधी, गांव मसीता की निवासी।
ਦੇਖੋ ਜੀ, ਅੱਜ ਮਸੀਤਾ ਪਿੰਡ ਅਸੀਂ ਆਏ ਹਾਂ ਔਰ ਮੈਨੂੰ ਬੜੇ ਖੁਸ਼ੀ ਹੋ ਰਹੀ ਹੈ ਦੱਸਦੇ ਹੋਏ, ਅੱਜ ਅਸੀਂ ਪਹਿਲ ਪ੍ਰੋਜੈਕਟ ਦੇ ਅਧੀਨ ਇੱਥੇ ਸਕਿੱਲ ਸੈਂਟਰ ਦੀ ਸ਼ੁਰੂਆਤ ਕੀਤੀ ਹੈ ਔਰ ਇਹਦੇ ਵਿੱਚ ਮੈਂ ਵਿਸ਼ੇਸ਼ ਤੌਰ ਤੇ ਆਭਾਰੀ ਹਾਂ ਵਰਧਮਾਨ ਗਰੁੱਪ ਦਾ, ਜਿਨ੍ਹਾਂ ਨੇ CSR ਤਹਿਤ ਸਾਨੂੰ ਮਸ਼ੀਨਾਂ ਉਪਲਬਧ ਕਰਵਾਈਆਂ ਨੇ। ਇੱਥੇ ਇਹਦਾ ਮੁੱਖ ਉਦੇਸ਼ ਇਹ ਹੈ ਕਿ ਜੋ ਪਿੰਡ ਦੀ ਔਰ ਨਾਲ ਲੱਗਦੇ ਪਿੰਡ ਦੀ ਜੋ ਲੜਕੀਆਂ ਨੇ, ਕੁੜੀਆਂ ਨੇ, ਉਹਨਾਂ ਨੂੰ ਸਿਖਲਾਈ ਦਿੱਤੀ ਹੈ, ਅਸੀਂ ਟ੍ਰੇਨਿੰਗ ਦਿੱਤੀ ਹੈ ਬਕਾਇਦਾ। ਟ੍ਰੇਨਿੰਗ ਦੇਣ ਦੇ ਬਾਅਦ ਉਹਨਾਂ ਨੂੰ ਸਮਰੱਥ ਬਣਾਉਣ ਵਾਸਤੇ ਕਿ ਉਹ ਆਪਣੇ ਪੈਰਾਂ ਤੇ ਖੜੇ ਹੋ ਸਕਣ, ਆਪਣਾ ਕੰਮ ਕਰ ਸਕਣ ਔਰ ਆਪਣੀ ਕਮਾਈ ਕਰ ਸਕਣ, ਉਸ ਵਾਸਤੇ ਅਸੀਂ ਇੱਕ ਪਹਿਲ, ਇੱਕ ਸ਼ੁਰੂਆਤ ਕੀਤੀ ਹੈ। ਸਾਡੇ ਕੋਲ ਪ੍ਰੋਪਰ ਮਸ਼ੀਨਰੀ ਹੈ, ਪ੍ਰੋਪਰ ਸਾਰੇ ਜੋ ਸੈਲਫ ਹੈਲਪ ਗਰੁੱਪ ਦੇ ਮੈਂਬਰਸ ਨੇ, ਉਹਨਾਂ ਨੂੰ ਬਕਾਇਦਾ ਟ੍ਰੇਨਿੰਗ ਦਿੱਤੀ ਗਈ ਹੈ। ਅੱਜ ਤੁਸੀਂ ਵੀ ਦੇਖ ਰਹੇ ਹੋਣੇ, ਬਹੁਤ ਵਧੀਆ ਇਹਨਾਂ ਵੱਲੋਂ ਕੰਮ ਕੀਤਾ ਜਾ ਰਿਹਾ। ਔਰ ਅਸੀਂ ਇੱਕ ਹੋਰ ਇੱਕ ਨਵੀਂ ਸ਼ੁਰੂਆਤ ਕੀਤੀ ਹੈ ਕਿ ਜੋ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਜੋ ਯੂਨੀਫਾਰਮ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ, ਉਹਦੀ ਜੋ ਸਿਲਾਈ ਹੈ, ਉਹ ਅਸੀਂ ਇਹਨਾਂ ਸੈਂਟਰਾਂ ਦੇ ਤਹਿਤ ਕਰਵਾ ਰਹੇ ਹਾਂ। ਤਾਂ ਇਹਦੇ ਦੋ ਫਾਇਦੇ ਹੋਣਗੇ। ਇੱਕ ਤਾਂ ਜੋ ਗਰੀਬ ਬੱਚੇ ਹੈ, ਜੋ ਕਿ ਸਰਕਾਰ ਵੱਲੋਂ ਜੋ ਉਹਨਾਂ ਨੂੰ ਵਰਦੀਆਂ ਦਿੱਤੀ ਜਾਂਦੀ ਹੈ, ਉਹ ਵੀ ਮਿਲੇਗੀ ਔਰ ਨਾਲ ਦੀ ਨਾਲ ਜੋ ਔਰਤਾਂ ਨੇ, ਪਿੰਡ ਦੀ ਔਰਤਾਂ ਨੇ, ਉਹਨਾਂ ਨੂੰ ਕਮਾਈ ਦਾ ਸਾਧਨ ਵੀ ਹੋਏਗਾ। ਤਾਂ ਇਸ ਕਰਕੇ ਇੱਕ ਬਹੁਤ ਚੰਗੀ, ਇੱਕ ਨਿਵੇਕਲੀ ਸ਼ੁਰੂਆਤ ਹੈ ਔਰ ਆਸ ਕਰਾਂਗਾ ਕਿ ਇਹ ਬਹੁਤ ਵਧੀਆ ਤਰੀਕੇ ਨਾਲ ਅਸੀਂ ਇਹਨੂੰ ਚਲਾਵਾਂਗੇ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹਨੂੰ ਅਸੀਂ ਔਰ ਵੀ ਔਰ ਪਿੰਡਾਂ ਤੱਕ ਔਰ ਪਹੁੰਚਾਵਾਂਗੇ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸਾਡੇ ਬੱਚਿਆਂ ਦੇ ਵਾਸਤੇ ਇੱਕ ਪ੍ਰੇਰਨਾਯੋਗ ਜਿਹੜਾ ਸਿਲਾਈ ਸੈਂਟਰ ਬਲਾਕ ਪੱਧਰੀ ਸ਼ੁਰੂ ਕੀਤਾ ਵਾ। ਇਹਦੇ ਨਾਲ ਸਾਡੇ ਪਿੰਡਾਂ ਦੀਆਂ, ਲਾਗਲੇ ਪਿੰਡਾਂ ਦੀਆਂ ਬੱਚੀਆਂ ਨੂੰ ਰੁਜ਼ਗਾਰ ਦਾ ਸਾਧਨ ਵੀ ਬਣੇਗਾ। ਕਈ ਬੱਚੇ ਇਹਨਾਂ ਸੈਂਟਰਾਂ ਤੋਂ ਸਿੱਖ ਕੇ ਕੋਈ ਵਧੀਆ ਮੁਹਾਰਤ ਹਾਸਲ ਕਰਕੇ ਆਪਦੇ ਸਿਲਾਈ ਸੈਂਟਰ ਵੀ ਖੋਲ੍ਹਦੇ ਆ। ਸਾਡੇ ਅੱਜ ਦੇ ਮੁੱਖ ਮਹਿਮਾਨ ਡੀਸੀ ਸਾਹਿਬ, ਏਡੀਸੀ ਸਾਹਿਬ, ਬੀਡੀਓ ਸਾਹਿਬ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਉਦਘਾਟਨ ਕੀਤਾ ਕਿ ਅਸੀਂ ਨਾਲ ਲਾਗਲੇ ਨਗਰ ਨਿਵਾਸੀਆਂ ਦੇ, ਸਮੂਹ ਨਗਰ ਨਿਵਾਸੀ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ।
ਇਸ ਬਾਰੇ ਮੈਂ ਪਹਿਲਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਕਿ ਇਸ ਪ੍ਰੋਜੈਕਟ ਦੇ ਅਧੀਨ ਪਿੰਡ ਦੀਆਂ ਕੁੜੀਆਂ ਜਾਂ ਆਸ-ਪਾਸ ਦੀਆਂ ਕੁੜੀਆਂ ਜੋ ਕਿ ਮਿਹਨਤ ਆਪਣੀਆਂ ਕਰਨਗੀਆਂ ਤੇ ਉਹਨਾਂ ਦਾ ਮਿਹਨਤ ਦਾ ਉਹਨਾਂ ਨੂੰ ਇੱਕ ਸੂਟ ਦੇ ਮਗਰ 60 ਰੁਪਏ ਦਾ, 60 ਰੁਪਏ ਉਹਨਾਂ ਨੂੰ ਮਿਲਣੇ ਆ ਤੇ 27,000 ਵਰਦੀਆਂ ਦਾ ਸਾਨੂੰ ਟਾਰਗੇਟ ਮਿਲਿਆ ਹੋਇਆ ਵਾ। ਇਹ ਵੀ ਇਹਨਾਂ ਦੇ ਕੰਮ ਦੇ ਨਾਲ ਵੱਧਦਾ ਜਾਣਾ ਵਾ, ਜਿਹਦੇ ਨਾਲ ਇਹਨਾਂ ਨੂੰ ਇੱਕ ਰੋਜ਼ਗਾਰ ਦਾ ਵਧੀਆ ਮੌਕਾ ਇੱਕ ਪਿੰਡ ਦੇ ਵਿੱਚ ਹੀ ਉਪਲਬਧ ਹੋਇਆ ਵਾ।
ਇਸ ਤੋਂ ਪਹਿਲਾਂ ਵੀ ਇਹ ਚੱਲ ਰਿਹਾ ਜਿਹੜਾ?
ਹਾਂਜੀ, ਇਸ ਤੋਂ ਪਹਿਲਾਂ ਇਹ ਆਪਣੇ ਕਪੂਰਥਲਾ ਬਲਾਕ ਦੇ ਵਿੱਚ ਚੱਲ ਰਿਹਾ, ਸੁਲਤਾਨਪੁਰ ਬਲਾਕ ਦੇ ਵਿੱਚ ਇਹ ਪਹਿਲਾ ਵਾ। ਇਸ ਤੋਂ ਬਾਅਦ ਸਾਡਾ ਤਲਵੰਡੀ ਚੌਧਰੀਆਂ ਦੇ ਵਿੱਚ ਜਲਦੀ ਇਹ ਸ਼ੁਰੂ ਕੀਤਾ ਜਾਵੇਗਾ।
ਸਰਦਾਰ ਸੱਜਣ ਸਿੰਘ ਚੀਮਾ ਜੀ ਦੇ ਯਤਨਾਂ ਸਦਕਾ ਇਸ ਪਿੰਡ ਵਿੱਚ ਸਿਲਾਈ ਸੈਂਟਰ ਖੁੱਲ੍ਹਿਆ ਹੈ, ਜਿਹਦੇ ਵਿੱਚ ਬੱਚਿਆਂ ਨੂੰ ਰੋਜ਼ਗਾਰ ਮਿਲੂਗਾ। ਇਹ ਬਹੁਤ ਵਧੀਆ ਕੰਮ ਆ, ਹਰੇਕ ਪਿੰਡ ਵਿੱਚ ਖੁੱਲ੍ਹਣੇ ਚਾਹੀਦੇ ਹਨ। ਅਸੀਂ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸਾਕਸ਼ੀ ਹੈ। ਅਸੀਂ ਪਿੰਡ ਮਸੀਤਾ ਤੋਂ ਹਾਂ ਔਰ ਇੱਥੇ ਪਹਿਲ ਹੋਜ਼ਰੀ ਦਾ ਪ੍ਰੋਜੈਕਟ ਸ਼ੁਰੂ ਹੋ ਰਿਹਾ ਵਾ, ਜੋ ਕਿ ਸੈਲਫ ਹੈਲਪ ਗਰੁੱਪਾਂ ਰਾਹੀਂ ਤਿਆਰ ਕੀਤਾ ਗਿਆ ਹੈ। ਇੱਥੇ ਪਹਿਲਾਂ ਸੈਲਫ ਹੈਲਪ ਗਰੁੱਪ ਬਣਾਏ ਗਏ ਆ, ਜਿਹਦੇ ਰਾਹੀਂ ਇਹ ਹੋਜ਼ਰੀ ਪ੍ਰੋਜੈਕਟ ਸਟਾਰਟ ਕੀਤਾ ਗਿਆ ਹੈ, ਜਿਹਦੇ ਰਾਹੀਂ ਬੇਰੁਜ਼ਗਾਰ ਬੀਬੀਆਂ ਨੂੰ ਬਹੁਤ ਜ਼ਿਆਦਾ ਰੁਜ਼ਗਾਰ ਮਿਲਿਆ ਵਾ ਸਕੂਲ ਦੀਆਂ ਵਰਦੀਆਂ, ਯੂਨੀਫਾਰਮ ਤਿਆਰ ਕਰਨ ਦਾ। ਔਰ ਮੈਂ ਚਾਹੁੰਦੀ ਹਾਂ ਕਿ ਹੋਰ ਵੀ ਪਿੰਡਾਂ ਦੇ ਵਿੱਚ ਸੈਲਫ ਹੈਲਪ ਗਰੁੱਪ ਤਿਆਰ ਕੀਤੇ ਜਾਣ, ਜਿਹਦਾ ਕਰਕੇ ਵੀ ਹੋਰ ਵੀ ਆਪਾਂ ਪ੍ਰੋਜੈਕਟ ਸਟਾਰਟ ਕਰ ਸਕੀਏ ਔਰ ਬੇਰੁਜ਼ਗਾਰਾਂ ਨੂੰ ਹੋਰ ਵੀ ਰੁਜ਼ਗਾਰ ਦੇ ਸਕੀਏ।
ਔਰਤਾਂ ਲਈ ਕਿੰਨਾ ਕੁ ਲਾਹੇਵੰਦ ਸਾਬਤ ਹੋ ਰਿਹਾ?
ਬਹੁਤ ਜ਼ਿਆਦਾ ਲਾਹੇਵੰਦ। ਸਭ ਤੋਂ ਪਹਿਲਾਂ ਤਾਂ ਲਾਹੇਵੰਦ ਇਹ ਹੈਗਾ ਵਾ ਕਿ ਆਪਾਂ ਨੂੰ ਆਪਣੇ ਹੀ ਪਿੰਡ ਦੇ ਵਿੱਚ ਕੰਮ ਮਿਲ ਰਿਹਾ ਵਾ, ਆਪਾਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈਗੀ ਗੀ। ਔਰ ਸੈਕਿੰਡ ਇਹ ਹੈਗਾ ਵਾ ਕਿ ਆਪਾਂ ਨੂੰ ਇੱਕ ਆਪਣੇ ਹੱਥ ਵਿੱਚ ਸਕਿੱਲ ਆ ਰਹੀ ਆ, ਇੱਕ ਆਪਣੇ ਕੋਲ ਪੈਸਾ ਆ ਰਿਹਾ ਵਾ ਕਿ ਸਰਕਾਰ ਆਪਾਂ ਨੂੰ ਹਰੇਕ ਚੀਜ਼ ਪ੍ਰੋਵਾਈਡ ਕਰਵਾ ਰਹੀ ਆ, ਆਪਾਂ ਨੂੰ ਘਰ ਬੈਠੇ ਹੀ ਸਾਰਾ ਕੁਝ ਮਿਲ ਰਿਹਾ ਵਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਜਿੰਦਰ ਕੌਰ, ਮੈਂ ਕਪੂਰਥਲਾ ਬਲਾਕ ਤੋਂ। ਮੈਂ ਇੱਥੇ ਪਹਿਲ ਹੌਜ਼ਰੀ ਦੇ ਵਿੱਚ ਆਈ ਹਾਂ, ਠੀਕ ਹੈ। ਇੱਥੇ ਬੀਬੀਆਂ ਲਈ ਜਿਹੜਾ ਰੋਜ਼ਗਾਰ ਦਿੱਤਾ ਗਿਆ ਹੈ, ਬੀਬੀਆਂ ਨੂੰ, ਬੇਰੋਜ਼ਗਾਰ ਬੀਬੀਆਂ ਨੂੰ ਰੋਜ਼ਗਾਰ ਦਿੱਤਾ ਗਿਆ ਹੈ ਤੇ ਸਭ ਤੋਂ ਪਹਿਲਾਂ ਇਸ ਪਿੰਡ ਦੇ ਵਿੱਚ ਸੈਲਫ ਹੈਲਪ ਗਰੁੱਪ ਬਣਾਏ ਗਏ ਸੀਗੇ, ਜਿਸ ਦੇ ਥਰੂ ਬੀਬੀਆਂ ਨੂੰ, ਬੇਰੋਜ਼ਗਾਰ ਬੀਬੀਆਂ ਨੂੰ ਰੋਜ਼ਗਾਰ ਮਿਲਿਆ ਹੈ ਤੇ ਕਾਫੀ ਅੱਛੀ ਅਰਨਿੰਗ ਕਰ ਰਹੀਆਂ ਨੇ। ਇਹ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਬੀਬੀਆਂ ਦੇ ਲਈ। ਜਿਨ੍ਹਾਂ ਬੀਬੀਆਂ ਨੂੰ ਘਰਾਂ ਦੇ ਵਿੱਚ ਕੰਮ ਕਰਨ ਦੀ ਦਿੱਕਤ ਆਉਂਦੀ ਸੀ, ਉਹਨਾਂ ਲਈ ਇੱਕ ਪਹਿਲ ਹੌਜ਼ਰੀ ਸੈਂਟਰ ਖੋਲ੍ਹਿਆ ਗਿਆ ਹੈ ਮਸੀਤਾ ਪਿੰਡ ਦੇ ਵਿੱਚ, ਜਿਹੜਾ ਕਿ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਬਲਾਕ ਕਪੂਰਥਲਾ ਦੇ ਵਿੱਚ ਸਿੱਧਵਾਂ ਦੋਨਾ ਪਿੰਡ ਵਿੱਚ ਪਹਿਲਾਂ ਵੀ ਪਹਿਲ ਹੌਜ਼ਰੀ ਸੈਂਟਰ ਖੋਲ੍ਹਿਆ ਗਿਆ ਹੈ, ਜਿੱਥੇ ਕਿ ਬੀਬੀਆਂ ਨੂੰ ਬਹੁਤ ਜ਼ਿਆਦਾ ਮਤਲਬ ਆਮਦਨ ਦਾ ਵਾਧਾ ਹੋਇਆ ਹੈ ਤੇ ਕੰਮ ਈਜ਼ੀਲੀ ਕਰ ਰਹੀਆਂ ਨੇ ਉਹ।